ਨਸ਼ੇ ਪੱਤਿਆਂ ਵਾਲੀ, ਇਹ ਕਿੰਨੇ ਕੁ ਦਾ ਹੋਊਗਾ?
ਹੂੰ
ਦੋ ਹਜ਼ਾਰ ਦਾ ਹੋਊਗਾ।
ਹਾਂ
ਹੈ ਬਈ ਇਹ ਇਹਦੇ ਗੱਲ ਜੇ ਕਿਤੇ ਫਸ ਜਾਂਦੇ, ਅਸੀਂ ਭੜਾਂਗਾ ਕਿਤੇ ਥੋੜਾ ਕਰਨਾ ਤਾਂ ਹੈ, ਭੜਾਂਗਾ ਵੀ ਤਾਂ ਪੂਰਾ ਹੋਣਾ ਦਾ।
ਹਾਂ।
ਚੋਰੀ ਦੋ ਹਜ਼ਾਰ ਦੀ ਹੈ, ਸਾਨੂੰ ਤਾਂ ਕੰਮਣ ਛੇੜਤਾ।
ਚੋਰੀ ਤੋਂ। ਹਾਂ।
ਸਾਡਾ ਵੀ ਘਟਣਾ ਕੁਛ ਨਹੀਂ ਹੈਗਾ। ਅਸੀਂ ਜਾ ਕੇ ਭਾਈ ਮੇਚ ਲੈ ਕੇ ਹੁਣ ਫੇਰ ਲਿਆਉਂਗੇ, ਕੱਲ ਨੂੰ ਲਿਆਉਂਗੇ, ਅੱਜ ਐਤਵਾਰ ਤਾਂ ਹੈ।
ਹਾਂਜੀ।
ਪਰ ਉਹਨਾਂ ਨੂੰ ਉਹਨੂੰ ਸੋਚਣਾ ਤਾਂ ਚਾਹੀਦਾ, ਰੁਪਈਆ ਚਾਰ ਪੰਜ ਸੌ ਦਿਹਾੜੀ ਦਾ ਪੈਂਦਾ ਹੈ। ਉਹ ਸਹੁਰਿਓ ਮੜੀਆਂ ਮੜੀਆਂ ਚੋਰੀਆਂ ਕਰਦੇ ਤੁਸੀਂ, ਕੰਮ ਖੜਾਉਂਗੇ ਜੇ।
ਹੂੰ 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 ਹੂੰ।
ਆ ਗਿਆ ਘਰ ਤੇ ਚਾਹ ਚੂਹ ਪੀ ਗਏ। ਮੈਂ ਕਿਹਾ ਹੁਣ ਆਉਣੇ ਵਾਲੀ ਹੋਣੀ ਲਾਈਟ।
ਅੱਛਾ।
ਜਦ ਦੇਖਿਆ ਲਾਈਟ ਤਾਂ ਲਾਈਟ ਪਈ ਪਈ ਨਾ।
ਲੋ ਬਾਈ ਜੀ, ਕਰਤਾ ਕੰਮ ਜੜ ਤੇ ਹੀ।
ਹੈਂ?
ਬਾਪੂ, ਇਹ ਚਾਬੀ ਨਾਲ ਹੀ ਖੁੱਲਿਆ ਹੋਣਾ
ਇਹ ਪੈਪ ਰਹਿ ਚ ਗਿਆ।
ਪੈਪ ਰੈਂਚ ਨਾਲ ਹੈ।
ਹੂੰ, ਬਾਹਰ ਖੋਲ ਕੇ ਦੇਖ ਲੈ ਸਿਰੇ ਤੇ ਸਿਰੇ ਤੱਕ।
ਦੇਖ ਲੈ, ਚੋਰ ਵੀ ਦੇਖ ਲੈ ਜੁਗਾੜ ਆਪਣਾ ਕੋਲੇ ਰੱਖਦੇ ਪੈਪ ਰੈਂਚ।
ਆਰ।
ਬਾਪੂ ਨਾਲ ਕਿੰਨੀ ਰੌਣਕ ਹੁੰਦੀ ਤੀ ਹਨਾ।
ਹੋਰ ਯਾਰ, ਉਹੀ ਤਾਂ ਹੈ।
ਬਾਪੂ ਨਾਲ ਮੈਂ ਕਹਿੰਦਾ ਆਹ ਟਾਈਮ ਨੂੰ ਤਾਂ ਨਾ ਐਂ ਦਿਲ ਕਰੀ ਜਾਂਦਾ ਵੀ ਕਿੱਦਾਂ ਬਾਪੂ ਨੇ, ਹਾਂ ਉੱਥੇ ਰੋਪੜ ਨੂੰ ਚੱਲਦੇ ਆ, ਬਿੱਲੇ ਨੂੰ ਚੱਲਦੇ ਆ, ਚੱਲ ਇੱਧਰ ਨੂੰ ਚੱਲਦੇ ਆ।
ਹੂੰ
ਜੇ ਉਰੇ ਮੋਟਰ ਪਰ ਕਿੰਨਾ ਕਿੰਨਾ ਕੁਛ ਹੁੰਦਾ ਤਾ ਜਦ ਜਦ ਮੈਂ ਛੋਟਾ ਜਿਹਾ ਹੁੰਦਾ ਤਾ ਜਸ਼ਨ, ਪਤਾ ਨਹੀਂ ਤੈਨੂੰ ਅਹ ਤੇ ਤੈਂ ਤੈਂ ਵੀ ਦੇਖੀ ਹੈ ਕਲਾੜੀ?
ਹਾਂ, ਉਰੇ ਘਲਾੜੀ ਹੁੰਦੀ ਸੀ।
ਹਾਂ, ਮੈਂ ਮੈਂ ਉਰੇ ਉਰੇ ਦਾ ਦੂਆ ਘਲਾੜ ਹੁੰਦਾ ਤਾ, ਬੜਾ ਬੜਾ ਘਲਾੜ ਤਾ।
ਹਾਂ, ਘਲਾੜੀ।
ਉਹ ਕਲਾੜੀ ਨਹੀਂ ਤੀ ਹੈਗੀ ਤੁਹਾਡੇ ਵਾਲੀ ਤਾਂ, ਉਹਦਾ ਸੀਮਿੰਟਡ ਘਲਾੜ ਤਾ ਉਹ ਤਾਂ।
ਹਾਂ ਹਾਂ, ਬੜਾ ਘਲਾੜ ਦਾ। ਹੂੰ ਸੂਰ ਰੱਖੇ ਵੇ ਤੇ।
ਇੱਕ ਇੱਧਰ ਮੇ- ਮ- ਮੇ- ਮੇਥਾ ਪਲਾਂਟ ਤਾ।
ਹਾਂ, ਉਹ ਜਿਹੜਾ ਬਾਈ ਪਾਇਆ ਵਾ, ਇਹ ਢਾਇਆ ਹੀ ਨਹੀਂ ਹੈਗਾ, ਜਿੱਦਾਂ ਐ ਚੁਆਰੇ ਜਿਹਾ ਪਿਆ ਵਾ।
ਇੰਨਾ ਬਾਈ ਉਰੇ ਮੋਟਰ ਪਰ ਜੀ ਲੱਗਣਾ, ਬੁੜੇ ਬੈਠੇ ਹੋਣੇ, ਗੱਲਾਂ ਮਾਰੀ ਮਾਰਨੀਆਂ ਉਹਨਾਂ ਨੇ।
ਹੋਰ ਇੱਧਰ ਉਹ ਤਾਂ ਸ਼ਾਨਾਂ ਦੀਆਂ ਆਪਣੀਆਂ ਮੱਖੀਆਂ ਰੱਖੀਆਂ ਵੀ ਹੁੰਦੀਆਂ ਨੇ।
ਵਾਹ। ਇੱਧਰ ਮੱਖੀਆਂ ਰੱਖੀਆਂ ਵੀ ਤੀਆਂ, ਹਾਂ ਸੱਚ।
ਹੋਰ ਆਹ ਦੇਖੋ, ਆਹ ਥੋੜੇ ਜਿਹੇ ਰਹਿੰਦੀ ਉਹ ਕੰਧ ਜਾਂ ਲਾਈਨ ਚ ਉਰੇ ਤਿੰਨ ਚਾਰ ਪਾਈਆਂ ਵੀ ਤੀਆਂ।
ਆ ਆ ਚ ਨਾ ਉਰੇ ਉਰੇ ਦ- ਤਿੰਨ ਚਾਰ ਛੰਨਾ ਨਹੀਂ ਤੀਆਂ ਹੈਗੀਆਂ।
ਆਹ ਤਿੰਨ ਚਾਰ ਢਾਤੀਆਂ ਦੀਆਂ, ਹੁਣ ਤਾਂ ਯਾੜ ਜਾ ਜੰਮ ਗਿਆ ਇੱਕ। ਆ ਦੇਖੋ, ਤੁਹਾਨੂੰ ਦੇਖਦੀ ਹੋਣੀ ਕੰਧ ਜੀ ਐ ਖੜੀ।
ਹਾਂ, ਦੇ ਦੇਖ ਲੈ, ਸਮੇਂ ਨਾਲ ਸਾਰਾ ਖਰਾਬ ਹੋ ਜਾਂਦਾ ਕੰਮ।
ਹੋਰ
ਇਹ ਬਣਾ ਕੇ ਦਿਖਾਵਾਂ ਤੈਨੂੰ ਫੰਕਸ਼ਨ
ਹੈ। ਉਹ ਟੋਆ ਨਾ ਪੱਟ ਉਰੇ, ਟੋਆ ਨਾ ਪੱਟ, ਟੋਆ ਰਹਿਣ ਦੇ, ਟੋਆ ਨਾ ਪੱਟ ਉਰੇ।
ਹੈ।
ਉਰੇ ਤਾਂ ਮਿੱਟੀ ਪੱਧਰਾ ਕਰਦੇ ਆ, ਤੂੰ ਟੋਏ ਪੱਟੀ ਜਾਂਦਾ। ਅਸੀਂ ਮਿੱਟੀ ਗਿਰਾ ਰਹੇ ਆ। ਇਹ ਪਤੰਦਰ ਕਹਿੰਦਾ ਮੈਂ ਤੈਨੂੰ ਸਟੰਟ ਕਰਕੇ ਦਿਖਾਉਂਦਾ। ਆਹ ਦੇਖੋ ਬਾਈ, ਲੱਛਣ ਦੇਖੋ ਇਹਨਾਂ ਦੇ, ਇਹ ਲੱਛਣ ਨਹੀਂ ਇਹਨਾਂ ਦੇ ਲੋਟ। ਉਹ ਟਲ ਜਾ, ਟਲ ਜਾ, ਟਲ ਜਾ।
ਉਹ ਆ ਤਾਂ ਇੱਕ ਸ਼ੁਗਲ ਮੇਲਾ ਜਿਹਾ ਹੁੰਦਾ।
ਹੈਂ,
ਮੈਂ ਕਿਹਾ ਆਹ ਤਾਂ ਇੱਕ ਸ਼ੁਗਲ ਮੇਲਾ ਜਿਹਾ ਹੁੰਦਾ, ਕਰ ਲਈਏ।
ਉਹ ਸ਼ੁਗਰ ਮੇਲੇ ਵੀ ਬਹੁਤ ਕੁਝ ਹੋ ਜਾਂਦਾ ਕਈ ਵਾਰ।
ਹਾਂ, ਇਹ ਤਾਂ ਹੈ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਬਾਈ ਇੱਧਰ ਅੱਜ ਖੇਤਾਂ 'ਚ ਗੇੜਾ ਮਾਰਨ ਆਏ ਵੇ ਸੀਗੇ ਇੱਧਰ ਆਪਣੇ ਖੂਹ ਪਰ। ਤੇ ਬਾਈ ਇੱਧਰ ਮਿਲੋ ਖੁਸ਼ਪ੍ਰੀਤ ਨੂੰ।
ਸਤਿ ਸ਼੍ਰੀ ਅਕਾਲ ਜੀ।
ਹੋਰ ਕਿਵੇਂ ਆ?
ਟਾਈਮ ਹੈ।
ਤੇ ਬਾਈ ਕਹਿੰਦਾ ਟਰੈਕਟਰ ਪਰੇ ਚੱਲਦੇ ਆ, ਕਹਿੰਦਾ ਟਰੈਕਟਰ ਚਲਾ ਕੇ ਦੇਖਣਾ, ਬਹੁਤ ਦੇਰ ਹੋ ਗਈ ਟਰੈਕਟਰ ਹੀ ਨਹੀਂ ਚਲਾ।
ਹਾਂ, ਚਲਾ ਕੇ ਦੇਖਣ ਨੂੰ ਭੈਣ ਚੋ ਇਹਨੂੰ ਕਾਰ ਹੈ।
ਹੋਰ ਮੋਟਰ, ਮੈਂ ਤੈਨੂੰ ਕਹਿੰਦਾ ਮੋਟਰਸਾਈਕਲ 'ਤੇ ਚੱਲ, ਕਹਿੰਦਾ ਨਹੀਂ ਟਰੈਕਟਰ ਪਰੇ ਜਾਣਾ।
ਕਾਰ ਹੈ।
ਮੈਂ ਚੱਲ ਵੇ ਟਰੈਕਟਰ। ਇਹਦੀ ਇੱਕ ਬੈਟਰੀ ਦਾ ਉਹ ਬੈਟਰੀ ਨਾਲ ਦੀ ਉਹ ਚਾਰ ਪੰਜ ਸਾਲ ਹੋ ਗਏ, ਆਪਣਾ ਵੀਹ ਮਾਡਲ ਆ ਇਹ। ਤੇ ਹੁਣ ਇਹਦੀ ਬੈਟਰੀ ਨਵੀਂ ਪੈਣੀ ਆ, ਸਟਾਰਟ ਨਹੀਂ ਹੁੰਦਾ। ਧੱਕਾ ਲਾ ਕੇ ਤਾਂ ਸਟਾਰਟ ਕਰਕੇ ਲੈ ਗਿਆ। ਪਹਿਲਾਂ ਦੋ ਤਿੰਨ ਜਣੇ ਲੱਭੇ, ਧੱਕਾ ਲਾ ਕੇ ਸਟਾਰਟ ਕਰਿਆ। ਦੂਰ ਗਰਮੀ ਗਰਮੀ ਹੋ ਗਿਆ।
ਹੁਣ ਮੈਂ ਤੇ ਮੰਗੀ ਜਾਂਦਾ ਟਰੈਕਟਰ, ਰਿਸ਼ਤੇਦਾਰਾਂ ਦੇ ਟਰੈਕਟਰ ਮੰਗਣਾ ਚਾਹੀਦਾ ਭਲਾ? ਹੁਣ ਜਦ ਮੈਂ ਬੈਠਾ ਟਰੈਕਟਰ ਪਰ।
ਉਹ ਬਸ ਬਸ
ਹਾਂ, ਉਹ ਵੀ ਤੂੰ ਸਾਈਡ ਪਰ ਬੈਠ ਕੇ ਨਜ਼ਾਰੇ ਲੈ।
ਹਾਂ, ਇਹ ਹੁਣ ਬੰਦ ਵੀ ਨਹੀਂ ਕਰ ਸਕਦੇ ਆਪਾਂ ਇਹਨੂੰ।
ਹਾਂ, ਬੰਦ ਇਹ ਇਹਨੂੰ ਅਸੀਂ ਬੰਦ ਨਹੀਂ ਕਰ ਸਕਦੇ, ਬਸ ਜਿੱਥੇ ਕਿ ਤੱਕ ਜਾਈਦਾ ਘੁਮਾ ਲਈਦਾ ਬੈਕ ਬਾਅਦ ਚ।
ਹਾਂ ਹਾਂ, ਬੰਦ ਕਰਤੇ ਆ ਉਰੇ, ਨਾ ਕੋਈ ਧੱਕਾ ਲਾਉਣੇ ਵਾਲਾ ਨਾ ਉਰੇ ਇੱਧਰ ਗਿੱਲਾ ਜਿਹਾ ਪਿਆ ਜਿਗੜੀ ਉੱਤੇ ਨਾ ਸਟਾਰਟ ਹੋਣਾ। ਤੇ ਬਾਈ ਦਿਖਾਉਂਦੇ ਆ ਕਿ ਤੁਹਾਨੂੰ, ਬਣੇ ਰਹੋ ਵੀਡੀਓ ਦੇ ਨਾਲ। ਤੇ ਬਾਈ ਆਹ ਆਪਣੀ ਬਾਸਮਤੀ ਆ। ਆ ਬਾਸਮਤੀ ਤੁਸੀਂ ਕਿੰਨੇ ਲਾਏ ਵੇ ਕਿੱਲੇ?
ਤੁਸੀਂ ਐਤਕੀ ਬਹੁਤ ਬੜਾ ਪਲਾਟ ਕਰਿਆ ਵਾ ਬਾਸਮਤੀ।
ਉਹ ਨਹੀਂ, ਬਾਸਮਤੀ ਲੈ ਘਰ ਵਾਸਤੇ ਲਾਈ ਬਸ।
ਬੜੇ ਆ ਬੜੀਆਂ ਫਰਮਾਂ ਨੇ ਕੰਟਰੈਕਟ ਕੰਟਰੈਕਟ ਕਰਨ ਲੱਗ ਜਾਣਾ ਤੁਹਾਡੇ ਨਾਲ ਇੰਨੀ ਬਾਸਮਤੀ।
ਉਹ ਨਹੀਂ, ਆਹੀ ਆ ਡੇਢ ਦੋ ਵਿੱਘੇ ਬਸ ਘਰ ਵਾਸਤੇ ਲਾਈ ਆ ਯਾਰ ਬਾਸਮਤੀ।
ਡੇਢ ਸੌ ਇੰਨਾ ਠੀਕ ਹੈ ਤਾਂ।
ਬਾਸਮਤੀ ਸਾਡੇ ਕਿਨੀ ਤਾਂ ਬਹੁਤ ਘੱਟ ਲੱਗਦੀ ਆ, ਬਾਕੀ ਦੂਈਆਂ ਹੀ ਲੱਗਦੀਆਂ ਵਰਾਇਟੀਆਂ।
ਹਾਂ, ਇਹ ਤਾਂ ਹੈ।
ਬਾਸਮਤੀ ਤਾਂ ਹੱਦ ਦੋ ਲਾ ਲੂੰਗਾ, ਕੋਈ ਤਿੰਨ ਕਿੱਲੇ ਲਾ ਲੂੰਗਾ, ਇਹਦੇ ਵੱਧ ਨਹੀਂ।
ਹੂੰ ਹੂੰ ਬਸ ਦੇਖ ਲਓ ਉਰੇ। ਮੈਂ ਕਿਹਾ ਜਸ਼ਨ, ਬਾਪੂ ਨਾਲ ਕਿੰਨੀ ਰੌਣਕ ਹੁੰਦੀ ਤੀ ਹਨਾ।
ਹੋਰ ਯਾਰ ਉਹੀ ਤਾਂ ਹੈ।
ਬਾਪੂ ਨਾਲ ਮੈਂ ਕਹਿੰਦਾ ਆਹ ਟਾਈਮ ਨੂੰ ਤਾਂ ਨਾ ਐਂ ਦਿਲ ਕਰੀ ਜਾਂਦਾ ਵੀ ਕਿੱਦਾਂ ਬਾਪੂ ਨੇ, ਹਾਂ ਉੱਥੇ ਨੂੰ ਰੋਪੜ ਨੂੰ ਚੱਲਦੇ ਆ, ਵਿੱਲੇ ਨੂੰ ਚੱਲਦੇ ਆ, ਚੱਲ ਇੱਧਰ ਨੂੰ ਚੱਲਦੇ ਆ।
ਹੂੰ
ਦੇਖ ਉਰੇ ਮੋਟਰ ਪਰ ਕਿੰਨਾ ਕਿੰਨਾ ਕੁਝ ਹੁੰਦਾ ਤਾ ਜਦ ਜਦ ਮੈਂ ਛੋਟਾ ਜਿਹਾ ਹੁੰਦਾ ਤਾ ਜਸ਼ਨ, ਪਤਾ ਨਹੀਂ ਤੈਨੂੰ ਤੈਂ ਤੈਂ ਵੀ ਦੇਖੀ ਹੈ ਕਲਾੜੀ?
ਹਾਂ, ਉਰੇ ਘਲਾੜੀ ਹੁੰਦੀ ਸੀ।
ਹਾਂ, ਮੈਂ ਮੈਂ ਉਰੇ ਉਰੇ ਦਾ ਦੂਆ ਘਲਾੜ ਹੁੰਦਾ ਤਾ, ਬੜਾ ਬੜਾ ਘਲਾੜ ਤਾ।
ਹਾਂ ਘਲਾੜੀ,
ਉਹ ਕਲਾੜੀ ਨਹੀਂ ਤੀ ਹੈਗੀ ਤੁਹਾਡੇ ਵਾਲੀ ਤਾਂ, ਉਹਦਾ ਸੀਮੈਂਟਡ ਘਲਾੜ ਤਾ ਉਹ ਤਾਂ।
ਹਾਂ ਹਾਂ, ਬੜਾ ਘਲਾੜ ਦਾ। ਹੂੰ ਸੂਰ ਰੱਖੇ ਵੇ ਤੇ।
ਇੱਕ ਇੱਧਰ ਮੇਥਾ ਪਲਾਂਟ ਤਾ।
ਹਾਂ, ਉਹ ਜਿਹੜਾ ਬਾਈ ਪਾਇਆ ਵਾ, ਇਹ ਢਾਇਆ ਹੀ ਨਹੀਂ ਹੈਗਾ, ਜਿੱਦਾਂ ਐ ਚੁਆਰੇ ਚ ਪਿਆ ਵਾ।
ਇੰਨਾ ਬਾਈ ਉਰੇ ਮੋਟਰ ਪਰ ਜੀ ਲੱਗਣਾ, ਬੁੜੇ ਬੈਠੇ ਹੋਣੇ, ਗੱਲਾਂ ਮਾਰੀ ਮਾਰਨੀਆਂ ਇਹਨਾਂ ਨੇ।
ਹੋਰ ਇੱਧਰ ਉਹ ਤਾਂ ਸ਼ਾਨਾਂ ਦੀਆਂ ਆਪਣੀਆਂ ਮੱਖੀਆਂ ਰੱਖੀਆਂ ਵੀ ਹੁੰਦੀਆਂ ਨੇ।
ਇੱਧਰ ਮੱਖੀਆਂ ਰੱਖੀਆਂ ਵੀ ਤੀਆਂ।
ਹੋਰ ਆਹ ਦੇਖੋ, ਆਹ ਥੋੜੇ ਜਿਹੇ ਰਹਿੰਦੀ ਉਹ ਕੰਧ ਜਾਂ ਲਾਈਨ ਚ ਉਰੇ ਤਿੰਨ ਚਾਰ ਪਾਈਆਂ ਵੀ ਦੀਆਂ।
ਹਾਂ ਸੱਚ, ਆ ਆ ਨਾ ਉਰੇ ਉਰੇ ਤਿੰਨ ਚਾਰ ਛੰਨਾ ਨਹੀਂ ਤੀਆਂ ਹੈਗੀਆਂ।
ਆਹ ਤਿੰਨ ਚਾਰ ਢਾਤੀਆਂ ਦੀਆਂ, ਹੁਣ ਤਾਂ ਯਾੜ ਜਾ ਜੰਮ ਗਿਆ ਇੱਕ। ਆ ਦੇਖੋ, ਤੁਹਾਨੂੰ ਦਿਖਦੀ ਹੋਣੀ ਕੰਧ ਜੀ ਐਂ ਖੜੀ।
ਹਾਂ, ਦੇ ਦੇਖ ਲੈ, ਸਮੇਂ ਨਾਲ ਸਾਰਾ ਖਰਾਬ ਹੋ ਜਾਂਦਾ ਕੰਮ।
ਹੋਰ
ਨਹੀਂ ਉਰੇ ਮੋਟਰ ਪਰ ਕਿੰਨਾ ਦਿਲ ਲੱਗਦਾ ਹੁੰਦਾ ਤਾਂ ਬਹੁਤ ਬਾਈ।
ਉਹ ਆ ਉਰੀ ਆ ਬਸ, ਆਹ ਸਬਜ਼ੀ ਵਾਲੇ ਖੇਤ ਆਹੀ ਹੁੰਦੇ ਤੇ।
ਆਹੀ ਹੁੰਦੇ ਤੇ
ਆਹ ਉਹ ਦੇਖੋ ਅੱਗੇ ਕੂਲਰਾਂ ਵਾਲੇ ਆ, ਉਹ ਕੂਲਰਾਂ ਚ ਲਾ ਦੇਣੀ ਬਾਪੂ ਨੇ, ਉਹ ਉੱਥੇ ਆਲੂ ਲਾ ਦੇਣੇ ਸਾਹਮਣੇ ਅਗਲੇ ਖੇਤਾਂ 'ਚ। ਉਰੀ ਉਹ ਬਸ ਸਾਰਾ ਦਿਨ।
ਬਾਪੂ ਬਾਪੂ ਵਰ ਬਾਪੂ ਵਰਗੀ ਖੇਤੀ ਤਾਂ ਨਹੀਂ।
ਉਧਰ ਨਵੀਂ ਮੋਟਰ ਪਰ ਬਹੁਤ ਉੱਧਰ ਥੜਾ ਜਿਹਾ ਬਣਿਆ ਵਾ ਉਹ, ਉੱਥੀ ਉਹ ਘਰ ਜਾਣ ਵਾ ਚਾਹ ਲੈਣ ਜਾਣਾ ਇੱਕ ਸਵੇਰੇ ਦਸ ਵਜੇ, ਇੱਕ ਤਿੰਨ ਵਜੇ, ਬਾਕੀ ਸਾਰਾ ਟਾਈਮ ਮੋਟਰ ਪਰ, ਚਾਹੇ ਵਿਹਲਾ ਹੀ ਆ ਮੋਟਰ ਪਰ।
ਹਾਂ, ਉੱਥੇ ਉੱਥੇ ਬੈਠਾ ਰਹਿਣਾ। ਹਾਂ, ਬਾਪੂ ਨੇ ਥੜੇ ਪਰੇ ਕੱਢ ਦੇਣਾ,
ਕਹਿੰਦਾ ਆਪਣਾ ਉਰੇ ਦੇਖੂਗੇ ਆਲੇ ਦੁਆਲੇ ਘਰਾਂ, ਕਹਿੰਦਾ ਕਿਆ ਕਰਨਾ ਜਾ ਕੇ।
ਮੋਟਰ ਪਰੇ ਕੱਢ ਦੇਣਾ ਉਹਨੇ ਸਾਰਾ ਟਾਈਮ।
ਹੂੰ
ਨਾਲੇ ਚਿਹਰੇ ਪਰ ਨਾ ਹਾਸੀ ਹੋ ਰਹਿੰਦੀ ਤੀ ਹਰ ਟਾਈਮ, ਟੈਨਸ਼ਨ ਨਹੀਂ ਤਾਂ ਲੈਂਦਾ ਕਾਸੇ ਦੀ ਵੀ, ਜੋ ਮਰਜ਼ੀ ਹੋ ਜਾਵੇ ਦੇਖੀ ਜਾਊਗੀ, ਬਸ ਦੇਖੀ ਜਾਊਗੀ ਕਹਿ ਕੇ ਛੱਡ ਦਿੰਦਾ ਤਾ ਕੰਮ।
ਹਾਂ, ਉਹੀ ਆ।
ਸੋਹਣਾ ਚੱਲ ਇੱਕ ਬਹੁਤ ਜ਼ਿਆਦਾ ਵਧੀਆ ਵੀ ਆ, ਕੋਈ ਬਾਪੂ ਨੇ ਰਿੜਕਿਆ ਨਹੀਂ ਹੈ ਨਾ। ਮੇਨ ਗੱਲ ਤਾਂ ਆ ਜਾਂਦੀ ਆ ਵੀ ਵਧੀਆ ਕੱਢ ਗਿਆ, ਭੋਗ ਗਿਆ, ਜਿੰਨੀ ਆਪਣੀ ਉਮਰ ਭੋਗਣੀ ਆ ਵਧੀਆ ਭੋਗ।
ਹਾਂ ਉਹੀ ਆ।
ਪਰ ਸਾਲਾ ਉਵੇਂ ਦਿਲ ਨਹੀਂ ਲੱਗਦਾ।
ਆਓ ਜਿਵੇਂ ਬਿਮਾਰੀਆਂ ਨਾਲ ਕੋਈ ਲੜਦੇ ਆ, ਦੋ ਦੋ ਸਾਲ ਪਏ ਰਹਿੰਦੇ ਮੰਜਿਆਂ ਪਾ।
ਹਾਂ, ਪਏ ਰਹਿੰਦੇ ਆ, ਉਹ ਵੀ ਗਲਤ ਆ, ਪਰ ਉਹ ਦਿਲ ਨਹੀਂ ਲੱਗਦਾ ਜਿਵੇਂ ਬਾਪੂ ਨਾਲ ਦਿਲ ਲੱਗਣਾ ਚਾਹੀਦਾ।
ਹੂੰ ਉਹੀ ਤਾਂ ਗੱਲ ਆ।
ਆ ਖਾਲੀ ਖਾਲੀ ਜਿਹਾ ਹੋ ਗਿਆ ਵਿਹੜਾ ਹੈ ਨਾ
ਹੋਰ ਹੋਰ ਜਾਂ ਪੁਰਾਣੀਆਂ ਕਦੇ ਵੀਡੀਓ ਦੇਖਦੇ ਆ, ਐਂ ਲੱਗਦਾ ਕਿ ਪਤਾ ਨੀ ਕਿ ਨਾਲੇ ਆ, ਐਂ ਥੋੜੇ ਉਹ ਹੀ ਨਹੀਂ ਹੁੰਦਾ ਹੈਗਾ, ਯਕੀਨ ਜਿਹਾ ਹੀ ਨਹੀਂ ਆਉਂਦਾ।
ਨਾਲੇ, ਉਹੀ ਤਾਂ ਗੱਲ ਆ।
ਪੂਰੇ ਦੇਖ ਲੈ ਕਿੰਨਾ ਉਜਾੜ ਕਰ ਲਿਆ, ਨਹੀਂ ਇੰਨਾ ਖੁੱਲਾ ਡੁੱਲਾ ਹੁੰਦਾ ਤਾ ਸਾਰ।
ਹੂੰ ਔਰੇ ਖੂਹ ਆ, ਤਾਂ ਹੀ ਇਹਨੂੰ ਕਹਿੰਦੇ ਆ ਖੂਹ ਵਾਲੀ ਮੋਟਰ ਤੇ ਆ ਜਾੜ ਜੇ ਨਾਲੇ ਢਕੀ ਪਈ ਆ, ਉਰੇ ਖੂਹ ਆ ਬਾਈ।
ਬਾਪੂ ਬਾਪੂ ਹੁੰਦਾ ਉਰੇ ਆ ਕੱਖ ਹੁੰਦਾ ਨਹੀਂ ਤਾਂ।
ਹਾਂ, ਐ ਉਰੇ ਵੀ ਲਾ ਦਿੰਦੇ ਤੇ ਅਸੀਂ ਪਾਲਕ ਪੂਲਕ ਮੇਥੀ ਮੁਥੀ।
ਬਹੁਤ ਬਹੁਤ ਸਾਫ ਸਫਾਈ ਰੱਖ, ਉਹ ਐਨ ਸਫਾਈ ਰੱਖਦਾ ਤਾ ਪੂਰੀ।
ਆ ਹੁਣ ਬਾਇਆ ਥੋੜੇ ਜਿਹੀ ਦੇਰ ਹੋਈ ਹੈ, ਮੈਂ ਕਹਿੰਦਾ ਨਾਲੇ ਬਾਇਆ ਜਦਾ ਜੀਰੀ ਜੀ ਲਾਈ ਹੋਆ, ਨਾਲੇ ਉਰੇ ਐਨ ਚੰਗੀ ਤਰ੍ਹਾਂ ਉਹ ਕਰਦੇ ਕਿ ਫੇਰ ਕਿੱਡਾ ਕਿੱਡਾ ਕੱਖ ਹੋ ਗਿਆ।
ਫਿਰ ਤੁਸੀਂ ਵੱਢਦੇ ਨਹੀਂ ਹੈਗੇ ਇਹਨੂੰ, ਜਾਂ ਸਪਰੇਅ ਮਾਰ ਦਿਆ ਕਰੋ ਉਰੇ, ਇਹਨੂੰ ਸਾਫ ਸੁਥਰਾ।
ਹੂੰ ਉਰੇ ਹੁਣ ਸਬਜ਼ੀ ਸੁਬਜ਼ੀ ਹੋਰ ਕੀ ਲਾਈਏ ਕਿ ਆ ਗੇੜਾ ਹੀ ਨਹੀਂ ਬਾਅਦ ਘਰ ਦੇ ਨੇੜੇ ਹੋਵੇ ਉੱਥੀ ਉਹ
ਉਹ ਨਹੀਂ ਕੋਈ ਫੋਸ ਯਾਰ, ਘਰ ਦਾ ਦਿਲ ਲੱਗ ਜਾਂਦਾ, ਕੋਈ ਸਬਜ਼ੀ ਮਾੜੀ ਮੋਟੀ ਬੰਦਾ ਸਵੇਰੇ ਤੋੜ ਲੈ ਕੇ ਜਾਂ ਖੇਤਾਂ ਨੂੰ ਆਇਆ।
ਉੱਥੇ ਉਹ ਆਪਣੇ ਥੋੜੇ ਬਾਹਰ ਲਾ ਲੈਂਦੇ ਆ ਬਸ, ਪਾਲਕ ਮੇਥੀ ਜੋ ਵੀ ਚਾਹੀਦਾ, ਮਿਰਚਾਂ ਮੁਰਚਾਂ ਮਾੜੀਆਂ ਮੋਟੀਆਂ। ਉਰੇ ਖੇਤ ਚ ਆਏ ਹੋ ਜਾਂਦਾ, ਕਿਹੜਾ ਜਾਊਂਗਾ ਤੋੜਨ। ਚਲੋ ਬਾਈ ਚੱਲਦੇ ਆ ਉੱਧਰਲੀ ਮੋਟਰ ਤੇ ਦੇਖਦੇ ਆ ਗੇੜਾ ਮਾਰਿਆ ਆਉਂਦੇ ਨਵੀਂ ਮੋਟਰ ਤੇ ਵੀ। ਨਵੀਂ ਮੋਟਰ ਤੇ ਚੱਲਦੇ ਆ, ਉੱਧਰ ਗੇੜਾ ਮਾਰਿਆ ਆਉਂਦੇ।
ਚੱਲ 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 ਵਧੀਆ।
ਲੋ ਬਾਈ ਇੱਧਰਲੀ ਮੋਟਰ ਤੇ ਵੀ ਆ ਗਏ ਤੇ ਤੇ ਲਾਈਟਾਂ ਲੂਟਾਂ ਬਾਲਦੀ।
ਲਾਈਟਾਂ ਬਾਲਦੇ ਆ ਜੀ, ਕੱਲ ਮਾਂਗ ਸੋਹਣੀ ਲੱਗਣ ਲਾ ਦੇ ਫੇਰ।
ਹਾਂ ਲਾਈਟਾਂ ਜੀਆਂ ਬਾਲ ਜੀਏ, ਉੱਪਰ ਵਾਲੀਆਂ ਬਾਲ ਦਿੰਦੇ ਬਸ ਕੱਲੀਆਂ।
ਚੱਲ ਆ ਜਾ ਉੱਪਰ ਚੱਲੀਏ। ਆਹ ਮੋਟਰ ਤੁਹਾਡੀ ਗਿਰਨ ਵੀ ਲੱਗ
ਉਹ ਨਹੀਂ ਤੇ ਕਿਸੇ ਨੇ ਜਿੱਦਾਂ ਰਾਤ ਨੂੰ ਉਹ ਕਰਿਆ, ਮਤਲਬ ਅੱਜ ਸ਼ਾਮ ਅੱਜ ਮਤਲਬ ਕਿ ਇਹ ਕਰਿਆ ਪਲਾਸਟਰ ਪਲੂਸਟਰ ਸਭ ਕੁਝ, ਅੱਜ ਇਹ ਕੰਧ ਚਿਣੀ ਆ।
ਕਿਆ ਕਿਆ
ਉਹ ਕੋਈ ਅਗਲੇ ਦਿਨ ਜਾ ਕੇ ਸਵੇਰੇ ਦੇਖਿਆ ਕੋਈ ਚੜ੍ਹਨ ਚੁੜਨ ਲੱਗੇ ਜਾਂ ਕੁਛ ਤੇ ਮਾੜੀ ਮੋਟੀ ਕੂਣੀ ਕਾਣੀ ਜਾਂ ਕੋਈ ਵੱਜ ਗਿਆ ਹੋਣਾ, ਕੱਚਾ ਤਾਂ ਹਜੇ ਬਹੁਤ ਗਿਰ ਗਿਆ।
ਹੂੰ
ਉਹ ਤਾਂ ਸਵੇਰੇ ਜਾ ਕੇ ਦੇਖਿਆ।
ਜਾਣੀ ਕਿ ਫੁੜਕ ਲਿਆ।
ਹਾਂ ਫੁੜਕ ਲਿਆ ਕੋਈ ਬਾਲ ਦੇ ਲਾਈਟਾਂ।
ਉੱਪਰ ਤੇ ਮਾਹੌਲ ਕਿੰਨਾ ਸੋਹਣਾ ਲੱਗਦਾ ਹੈ।
ਉੱਪਰ ਤੇ ਤਾਂ ਸ਼ਾਨਦਾਰ ਆ ਪੂਰਾ।
ਵਧੀਆ।
ਨਹੀਂ ਨਹੀਂ ਬਾ ਬਲ ਗਈਆਂ।
ਮੋਰ ਦੇ ਫੰਗ ਰੱਖੇ ਨੇ ਅੰਦਰ।
ਉਹ ਪਹਿਲਾਂ ਹੀ ਬਈਆਂ ਨੇ ਰੱਖੇ ਵੇ ਆ,
ਲੈ ਤੇਰਾ ਹੱਥ ਹੌਲਾ ਕਰਾਂ।
ਬਈਆਂ ਨੇ ਰੱਖੇ ਵੇ ਪਹਿਲਾਂ ਦੇ ਹੀ।
ਚੱਲ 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 ਤੇਰਾ ਹੱਥ ਹੌਲਾ ਕਰਾਂ।
ਆਹੇ ਪਏ ਤੇ ਆਲੇ। ਨਾ ਨਾ ਮੇਰਾ ਹੱਥ ਹੌਲਾ ਰਹਿਣ ਦੇ, ਰਹਿਣ ਦੇ, ਰੱਖਿਆ ਹੋਇਆ ਦਾ ਸੱਦੇ ਪਏ ਆ ਵਿੱਚ ਕੋਈ ਸੀ- ਜਾਨਵਰ ਹੀ ਨਾ ਹੋਵੇ, ਰਹਿਣ ਦੇ, ਚ- ਇਹਨੂੰ ਝਾੜਨਾ।
ਲੈ ਮੈਂ ਕਰਦਾ ਅਲਮ ਕਲਮ ਅਲ ਅਲਮ ਕਲਮ ਤੇਰੇ ਸਾਰੀਆਂ ਬਲਾਇਆ ਟਲਨ ਤੇਰੀ।
ਦੇਖੋ ਇਹ ਇੱਧਰ ਨੂੰ ਵਿਊ ਚੈੱਕ ਕਰੋ।
ਕਿੰਨਾ ਫੰਗ ਪਿਆ ਮੋਰ ਦਾ।
ਹਮ, ਰੱਖ ਦੇ ਇਹਨੂੰ ਉੱਥੇ ਅੰਦਰ।
ਮੈਨੂੰ ਲੱਗਦਾ ਬਈਆਂ ਨੇ ਮੋਰ ਖਾ ਲਿਆ, ਫੰਗ ਰੱਖ ਲਏ।
ਮੋਰ ਖਾ ਲਿਆ ਹੈ। ਇੱਕ ਮੋਰ ਦੇ ਨਹੀਂ, ਮੈਨੂੰ ਤਾਂ ਪੰਜ ਸੱਤ ਮੋਰਾਂ ਦੇ ਲੱਗਦੇ ਫੰਗ।
ਨਾ ਨਾ, ਇੱਕ ਇੱਕ ਦੇ ਹੋਣਗੇ, ਬਹੁਤ ਫੰਗ ਆ ਸਾਲਾ।
ਨਹੀਂ ਨਹੀਂ ਖਾਸੇ ਆ। ਹੂੰ ਬਾਹਰ ਵਾਲਾ ਬੱਲਬ ਵੀ ਬਲ ਤੇ ਆ, ਬੰਦ ਕਰ ਦੇ ਇੱਧਰ ਆ ਪੌੜੀਆਂ ਵਾਲਾ।
ਹੈਂ
ਆ ਪੌੜੀਆਂ ਵਾਲਾ ਬੱਲਬ ਬੰਦ ਕਰ ਦੇ ਇੱਧਰ, ਆ ਪੌੜੀਆਂ ਵਾਲਾ ਬਾਹਰ। ਨਹੀਂ ਨਹੀਂ ਦੂਈ ਆ ਜਾ ਤੇ ਚਲਾ ਬਸ ਓਕੇ ਆ।
ਟਰੈਕਟਰ ਸਾਡਾ ਸਟਾਰਟ ਆ, ਜੇ ਬੰਦ ਕਰਤਾ ਮੁੜ ਕੇ ਇਹਨੇ ਸਟਾਰਟ ਨਹੀਂ ਹੋਣਾ। ਹੈਂ, ਮੈਂ ਟਰੈਕਟਰ ਆਪਣਾ ਸਟਾਰਟ ਆ, ਮੁੜ ਕੇ ਸਟਾਰਟ ਇਹ ਤਾਂ ਨਹੀਂ ਸਟਾਰਟ ਹੁੰਦਾ, ਇਹ ਇੱਥੇ ਹੀ ਖੜੂਗੇ, ਸਵੇਰੇ ਲੈ ਜਾਉਂਗੇ ਫਿਰ।
ਟਰੈਕਟਰ ਜੇ ਅਸੀਂ ਬੰਦ ਕਰ ਲਿਆ ਫਿਰ ਇਹ ਇੱਥੇ ਹੀ ਖੜੂਗਾ, ਫਿਰ ਅਸੀਂ ਦੋਏ ਜਣੇ।
ਹੁਣ ਸਾਨੂੰ ਤੁਰ ਕੇ ਜਾਣਾ ਪੈਣਾ ਫਿਰ।
ਫਿਰ ਲਿਖਾ ਲਓ ਇਹਦੀ ਬੈਟਰੀ।
ਦਿਖਾਉਂਦੇ ਆ ਹੁਣ।
ਚਲ ਆ ਚੱਲੀਏ।
ਚਲੋ ਭਾਈ, ਅੱਜ ਸਲਾਹ ਜੀ ਬਣਦੀ ਆ, ਕਹਿੰਦੇ ਮੂਵੀ ਦੇਖ ਕੇ ਆਉਣੀ ਮੁੰਡਿਆਂ ਨੇ। ਹੈ ਕਿਹੜੀ ਦੇਖਣੀ ਹੈ?
ਹਾਂ ਬਸ ਤੂੰ ਦਿਖਾ ਦੇ ਜਿਹੜੀ ਮਰਜ਼ੀ, ਜਿਹੜਾ ਤੇਰਾ ਦਿਲ ਕਰਦਾ ਦਿਖਾ ਦੇ।
ਅਰਦਾਸ ਮੂਵੀ ਆਈ ਬਾਈ ਕਹਿੰਦੇ, ਉਹ ਦੇਖ।
ਤੇਰੇ ਕੋਲ ਮੈਂ ਆਇਆ ਵਾ, ਜਿਹੜਾ ਤੇਰਾ ਦਿਲ ਕਰਦਾ ਦਿਖਾ ਦੇ।
ਨਾ ਨਾ ਚਲੋ ਚਲੋ ਚੱਲਦੇ ਆ, ਨਾਲ ਹੋਰ ਨੇ ਜਾਣਾ, ਮਲਕੀਤ ਅੰਕਲ ਨੇ ਜਾਣਾ, ਜੱਗੇ ਵੀਰੇ ਨੇ ਜਾਣਾ। ਤੇ ਹੁਣ ਚੱਲਦੇ ਆ ਘਰ ਨੂੰ ਨਹਾ ਧੋ ਕੇ। ਟਾਈਮ ਵੀ ਹੋ ਗਿਆ ਸੱਤ ਸਵਾ ਸੱਤ ਹੋ ਗਏ, ਅੱਠ ਵਾਲਾ ਸ਼ੋਅ ਹੋਣਾ, ਸਾਢੇ ਅੱਠ ਵਾਲਾ।
ਬਣਾ ਕੇ ਦਿਖਾਵਾਂ ਤੈਨੂੰ ਜੰਕਸ਼ਨ
ਹੈਂ, ਉਹ ਟੋਆ ਨਾ ਪੱਟ ਉਰੇ, ਟੋਆ ਨਾ ਪੱਟ, ਟੋਆ ਰਹਿਣ ਦੇ, ਟੋਆ ਨਾ ਪੱਟ ਉਰੇ।
ਹੈ।
ਉਰੇ ਤਾਂ ਮਿੱਟੀ ਪੱਧਰਾ ਕਰਦੇ ਆ, ਤੂੰ ਟੋਏ ਪੱਟੀ ਜਾਂਦਾ। ਅਸੀਂ ਮਿੱਟੀ ਘਰਾ ਰਹੇ ਆ। ਇਹ ਪਤੰਦਰ ਕਹਿੰਦਾ ਮੈਂ ਤੈਨੂੰ ਸਟੰਟ ਕਰਕੇ ਦਿਖਾਉਂਦਾ। ਆਹ ਦੇਖੋ ਬਾਈ ਲੱਛਣ ਦੇਖੋ ਇਹਨਾਂ ਦੇ, ਇਹ ਲੱਛਣ ਨਹੀਂ ਇਹਨਾਂ ਦੇ ਲੋਟ। ਉਹ ਟਲ ਜਾ, ਟਲ ਜਾ, ਟਲ ਜਾ।
ਉਹ ਆ ਤਾਂ ਇੱਕ ਸ਼ੁਗਲ ਮੇਲਾ ਜਿਹਾ ਹੁੰਦਾ।
ਹੈਂ,
ਮੈਂ ਕਿਹਾ ਆ ਤਾਂ ਇੱਕ ਸ਼ੁਗਲ ਮੇਲਾ ਜਿਹਾ ਹੁੰਦਾ, ਕਰ ਲਈਏ।
ਉਹ ਸ਼ੁਗਰ ਮੇਲੇ 'ਚ ਬਹੁਤ ਕੁਝ ਹੋ ਜਾਂਦਾ ਕਈ ਵਾਰ।
ਹਾਂ ਇਹ ਤਾਂ ਹੈ। ਚਲਾ ਚੱਲੀਏ,
ਚਲੋ ਬਾਈ ਚੱਲਦੇ ਆ ਫਿਰ, ਹਨੇਰਾ ਹੋ ਗਿਆ, ਤਿਆਰ ਤਿਊਰ ਹੋਈਏ, ਜਾ ਕੇ ਨਹਾਈਏ ਧੋਈਏ, ਚੱਲੀਏ ਫਿਰ। ਚਲੋ ਜੀ ਮੁੰਡਿਆ।
ਹਨੇਰਾ ਹੋ ਗਿਆ, ਚੱਲੀਏ। ਹਨੇਰੇ 'ਚ ਘਰਾਂ ਰਹਿਣਾ ਚਾਹੀਦਾ।
ਹਾਂ ਤੂੰ ਬਾਹਰ ਫਿਰਦਾ ਹੌਲੀ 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 ਹੌਲੀ।
ਤੂੰ ਲੈ ਤੂੰ ਲੈ ਕੇ ਆਇਆ ਮੈਨੂੰ ਵੀ ਮੋਟਰ ਮੋਟਰ ਮੈਂ ਕਿਹਾ ਤੂੰ ਲੈ ਕੇ ਆਇਆ ਮੈਨੂੰ ਮੋਟਰ।
ਹੈਂ, ਉਹ ਮੈਂ ਕਿੱਥੇ ਲੈ ਗਿਆ, ਤੂੰ ਹੀ ਕਹਿੰਦਾ ਜਾਣਾ, ਮੈਂ ਕਿਹਾ ਚੱਲ ਫਿਰ। ਆਹ ਤਾਂ ਜੀਰੀ ਬਾਈ ਐਨ ਆਪਣੀ ਪੱਕ ਗਈ, ਪੰਜ ਚਾਰ ਦਿਨਾਂ ਤੱਕ ਇਹ ਆਰਾਮ ਨਾਲ ਵੱਢ ਹੋਣੀ, ਪੰਜ ਚਾਰ ਦਿਨ ਤੱਕ ਵੱਢ ਹੋਣੀ।
ਵਾਹ ਸਾਲਾ ਹੋਇਆ ਤਾਂ। ਉਹ ਨਹੀਂ ਵੱਢ ਹੁੰਦੀ ਆ।
ਦੇਖ ਲਈ, ਤੇਰੇ ਸਾਹਮਣੇ ਹੀ ਆ, ਦੇਖ ਲਈ ਵੀਹ ਬਾਈ ਤੇਈ ਤਰੀਕ ਤੱਕ ਜਮਾ ਤਾਂ ਹੋ ਪਈ ਆ।
ਚੱਲ ਛੱਤ ਲਾ ਲਾ ਫਿਰ।
ਲੈ ਬੱਲ,
ਐਤਕੀ ਗਿੱਲੀ ਜੀਰੀ ਨਹੀਂ ਲੈਣੀ ਆੜਤੀਆਂ ਨੇ।
ਉਹ ਨਹੀਂ ਲੈਣੀ ਗਿੱਲੀ ਜੀਰੀ, ਗਿੱਲੀ ਹੈ ਕਿੱਥੇ ਯਾਰ? ਪੰਜ ਚਾਰ ਦਿਨ ਚ ਇਹਨੂੰ ਕਿੰਨਾ ਹੋਰ ਫਰਕ ਪੈ ਜਾਣਾ। ਪੱਤਾ ਦੇਖੀ ਜਾਂਦਾ ਤੂੰ, ਪੱਤਾ ਤਾਂ ਹਰਾ ਹੀ ਰਹਿੰਦਾ ਇਹਦਾ, ਬੱਲ ਦੇਖ।
ਉਹ ਪੱਤੇ ਦਾ ਨਹੀਂ ਮੈਂ ਦੇਖਦਾ ਆਕਾਸ਼, ਮੈਂ ਵਾਕਿਆ ਕਰਦਾ ਖੇਤੀ ਤੇਰੇ ਨਾਲੋਂ।
ਬਾਕੀ ਤੂੰ ਡਾਕਟਰ ਆ ਬਾਈ, ਤੈਨੂੰ ਜ਼ਿਆਦਾ ਨੌਲੇਜ ਆ।
ਜਿੰਨਾ ਜਿੰਨਾ ਤੂੰ ਖੇਤ 'ਚ ਸਾਲ 'ਚ ਨੂੰ ਆਉਣਾ, ਉਨਾ ਕੁ ਤਾਂ ਮੈਂ ਇੱਕ ਦਿਨ 'ਚ ਜਾ ਆਉਣਾ।
ਨਹੀਂ ਨਹੀਂ ਤੂੰ ਡਾਕਟਰ ਆ, ਬਾਕੀ ਤੈਨੂੰ ਜ਼ਿਆਦਾ ਨੌਲੇਜ ਆ ਬਾਈ ਰੇਹਾਂ ਸਪਰੇਆਂ ਦੀ, ਖੇਤੀਬਾੜੀ ਦੀ। ਲੋ ਜੀ ਬਾਈ, ਆਹ ਵੀਡੀਓ ਇੱਥੇ ਤੱਕ ਸੀ, ਮਿਲਦੇ ਆ ਕਿਸੇ ਅਗਲੇ ਵਲੌਗ 'ਚ। ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਜੀ ਸਬਸਕ੍ਰਾਈਬ। ਮਿਲਦੇ ਆ ਕਿਸੇ ਅਗਲੇ ਵਲੌਗ 'ਚ।